ਆਪਣਾ ਆਰਾਮ ਤੇ ਬੈਠੇ ਆ ਆਪਣੇ ਜ਼ਿਮੀਂਦਾਰ, ਉਧਰੋਂ ਗੇੜਾ ਨਹੀਂ ਪੈਣ ਦਾ, ਜਦੇ ਆ ਕੇ ਗੋਲਾ ਘੇਰ ਦਿੰਦੇ। ਯਾਰ ਸਾਨੂੰ ਤਾਂ ਇਹ ਅੱਤਵਾਦੀ ਸਮਝਦਾ, ਸਗੋਂ ਇਹਨਾਂ ਨੂੰ ਚਾਹੀਦਾ ਸਾਨੂੰ ਰਸਤਾ ਦੇਣ, ਇਹਨਾਂ ਦਿੱਲੀ ਜਾਣਾ ਤਾਂ ਦਿੱਲੀ ਜਾ ਕੇ ਆਪਣਾ ਬੈਠਣ।
Shambhu Border ਤੇ ਹਰਿਆਣਾ ਦੀ ਫੋਰਸ ਵੱਲੋਂ ਲਗਾਤਾਰ ਨਿਹੱਥੇ ਕਿਸਾਨਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ। ਪੁਲ ਦਾ ਦ੍ਰਿਸ਼ ਅਸੀਂ ਤੁਹਾਨੂੰ ਇੱਧਰ ਖੱਬੇ ਪਾਸੇ ਦਿਖਾ ਰਹੇ ਹਾਂ। ਦੂਸਰੇ ਪਾਸੇ ਜਿੱਥੇ ਹਰਿਆਣਾ ਦੀ ਫੋਰਸ ਤੈਨਾਤ ਹੈ, ਉਹਨਾਂ ਕਿਸਾਨਾਂ ਦੇ ਉੱਤੇ ਵੀ ਫਾਇਰਿੰਗ ਕੀਤੀ ਜਾ ਰਹੀ ਹੈ ਜਿਹੜੇ ਪੁਲ ਦੇ ਉੱਤੇ ਬੈਠੇ ਨੇ। ਤੇ ਸਾਡੇ ਪੁਲ ਦੇ ਥੱਲੜੇ ਪਾਸੇ ਸੱਜੇ ਪਾਸੇ ਵੱਲ ਦਾ ਦ੍ਰਿਸ਼ ਦਿਖਾ ਦਿੰਦੇ ਹਾਂ ਜਿੱਥੇ ਖੇਤ ਹੈਗਾ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜ਼ਮੀਨ ਤੇ ਬੈਠੇ ਹੋਏ ਕਿਸਾਨ ਨੇ। ਜ਼ਮੀਨ ਤੇ ਬੈਠੇ ਹੋਏ ਕਿਸਾਨਾਂ ਦੇ ਉੱਤੇ ਵੀ ਹਰਿਆਣਾ ਦੀ ਫੋਰਸ ਵੱਲੋਂ 100 ਤੋਂ ਵੱਧ ਅਥਰੂ ਗੈਸ ਦੇ ਗੋਲੇ ਦਾਗੇ ਜਾ ਚੁੱਕੇ ਨੇ ਹੁਣ ਤੱਕ। ਜਿਹੜੇ 100 ਤੋਂ ਵੱਧ 7ਵੇਂ ਰਾਊਂਡ 'ਚ, 8ਵੇਂ ਰਾਊਂਡ ਦੇ ਵਿੱਚ ਜਿਹੜੇ ਗੋਲੇ ਦਾਗੇ ਜਾ ਚੁੱਕੇ ਨੇ ਔਰ ਸਵੇਰ ਦੀ 11 ਵਜੇ ਤੋਂ ਇਹ ਫਾਇਰਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਾਡੇ ਨਾਲ ਬਹੁਤ ਸਾਰੇ ਕਿਸਾਨ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਕਹੋਗੇ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਤੇ ਕਿਸਾਨਾਂ ਵੱਲੋਂ ਨਹੀਂ ਕੀਤੀ ਗਈ? ਅਸੀਂ ਵੀ ਦੇਖ ਰਹੇ ਹਾਂ ਸਵੇਰ ਦੇ ਇੱਥੇ ਬੈਠੇ ਹੋਏ, ਜ਼ਮੀਨ ਤੇ ਅਜੇ ਵੀ ਲੋਕ ਬੈਠੇ ਹੋਏ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਹਰਿਆਣਾ ਸਰਕਾਰ ਦੀ ਇਸ ਕਾਰਵਾਈ ਨੂੰ?
ਵੀਰ ਕਿਆ ਦੇਖੀਏ, ਆਪਣਾ ਆਰਾਮ ਤੇ ਬੈਠੇ ਆ ਆਪਣੇ ਜ਼ਿਮੀਂਦਾਰ, ਉਧਰੋਂ ਗੇੜਾ ਨਹੀਂ ਪੈਣ ਦਾ, ਜਦੇ ਆ ਕੇ ਗੋਲਾ ਘੇਰ ਦਿੰਦੇ। ਅਸੀਂ ਕਿਹਾ ਉਹਨਾਂ ਦੇ ਕੋਲ ਗਏ ਜਾਂ ਕੁਝ ਮਾਰਿਆ ਸਾਡੇ ਕਿਸੇ ਵੀ ਨੇ ਵੀ, ਕੁਛ ਨਹੀਂ, ਕੋਈ ਚੀਜ਼ ਕਾਰਵਾਈ ਨਹੀਂ ਕਰੀ। ਪਰ ਇਹ ਚੰਗੀ ਗੱਲ ਨਹੀਂ ਹੈਗੀ ਜਿਹੜੀ ਇਹ ਖੱਟੜ ਤੇ ਮੋਦੀ ਕਰ ਰਿਹਾ, ਕੋਈ ਚੰਗੀਆਂ ਗੱਲਾਂ ਥੋੜ੍ਹੀ ਹੈ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਗੋਲੇ ਦਾਗੇ ਜਾ ਰਹੇ ਨੇ, ਇਹ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਦੇਸ਼ ਨੇ ਦੂਜੇ ਦੇਸ਼ ਦੇ ਉੱਤੇ ਹਮਲਾ ਕਰ ਦਿੱਤਾ? ਇਹ ਇਦਾਂ ਲੱਗਦਾ ਨਹੀਂ ਵੀ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਵਤੀਰਾ ਕਰ ਸਕਦਾ?
ਯਾਰ ਸਾਨੂੰ ਤਾਂ ਇਹ ਅੱਤਵਾਦੀ ਸਮਝਦਾ ਵੀ ਅੱਤਵਾਦੀ ਜਿਹੜੇ ਸਰਦਾਰ ਉਹਨਾਂ ਇਹਨੂੰ ਤਾਂ ਅੱਤਵਾਦੀ ਲੱਗਦੇ ਆ ਵੀ ਪਤਾ ਨਹੀਂ ਖਾਲਿਸਤਾਨੀ ਕਿਆ ਚੀਜ਼ ਕਿਆ ਨਹੀਂ। ਜੇ ਨਾ ਕਰਨਾ ਚਾਈਨਾ ਪਰ ਕਰੇ, ਕਿੰਨੀ ਜ਼ਮੀਨ ਦੱਬੀ ਬੈਠਿਆ ਉਹ, ਉੱਥੇ ਮਾਰੋ ਜਾ ਕੇ ਗੋਲਾ, ਇੱਕ ਵੀ ਨਹੀਂ ਗੇਰ ਸਕਦੇ ਇਹ, ਇੱਕ ਗੋਲਾ ਵੀ ਗੇਰਿਆ ਹੋਵੇ ਕਿਤੇ। ਇਹ ਨਾ ਉਰੇ ਵਿਚਾਰੇ ਬੈਠਿਆਂ ਜ਼ਿਮੀਂਦਾਰਾਂ ਦੇ ਉੱਪਰ ਗੋਲੇ ਗੇਰ ਰਹੇ ਇਹ ਨਿਹੱਤਿਆਂ ਪਰ, ਇਹਨਾਂ ਨੂੰ ਕੋਈ ਗੱਲ ਨਹੀਂ, ਕੋਈ ਕੁਛ ਕਹਿੰਦੇ ਹੋ ਮੈਂ ਤਾਂ ਵੀ ਆ ਵੀ ਹਾਂ ਕੁਛ ਕਹਿ ਕੇ ਆਉਂਦੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਚੱਕ ਉੱਪਰ ਦੇ ਪਰਚਾਈ ਜਾਂਦੇ। ਸਗੋਂ ਇਹਨਾਂ ਨੂੰ ਚਾਹੀਦਾ ਸਾਨੂੰ ਰਸਤਾ ਦੇਣ, ਇਹਨਾਂ ਦਿੱਲੀ ਜਾਣਾ ਤਾਂ ਦਿੱਲੀ ਜਾ ਕੇ ਆਪਣਾ ਬੈਠਣ। ਜਿਹੜੀ ਮੰਗ ਹੈ ਹਰੇਕ ਦਾ ਯਾਰ ਮੇਰਾ ਹੱਕ ਹੈ ਬੈਠ ਕੇ ਮੰਗਣ ਦਾ, ਅਸੀਂ ਕਿਹੜਾ ਉੱਥੇ ਜਾ ਕੇ ਗੋਲੀ ਚਲਾਉਣੀ ਕਿਸੇ ਤੇ, ਬੈਠਣ ਦਾ ਸਾਡਾ ਹੱਕ ਹੈ। ਪਰ ਫੇਰ ਵੀ ਨਾ ਬੰਦਾ ਸਮਝੇ ਫਿਰ ਤਾਂ ਕੋਈ ਫਾਇਦਾ ਨਹੀਂ। ਪਰ ਇਹ ਦੇਖਿਓ ਪਛਤਾਉਂਗੇ ਜੇ ਇਹਨਾਂ ਨੇ ਨਾ ਜ਼ਿਮੀਂਦਾਰਾਂ ਨਾਲ ਆਹ ਕੰਮ ਕਰਿਆ ਨਾ, ਇਹ ਪਛਤਾਉਂਗੇ, ਕਿਉਂਕਿ ਆ ਗਈਆਂ ਵੋਟਾਂ 2 ਮਹੀਨੇ 3 ਹੈ, ਦੇਖਿਓ ਕਿਆ ਹਾਲ ਹੁੰਦਾ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਜਿਵੇਂ ਜਿੰਨੀ ਤੇਜ਼ੀ ਦੇ ਨਾਲ ਇਹ ਫਾਇਰਿੰਗ ਹੋ ਰਹੀ ਹੈਗੀ ਹੈ, ਸਵੇਰੇ 11 ਵਜੇ ਤੋਂ ਸ਼ੁਰੂ ਹੋਈ ਹੈ, ਅਜੇ ਤੱਕ ਚੱਲ ਰਹੀ ਹੈ?
ਦੇਖੋ ਜੀ, ਹੁਣ ਜਦੋਂ ਕਰਦੇ ਗੋਲਾ ਸੱਟਦੇ ਉੱਪਰ ਦੀਂਹਦਾ ਕੁਛ ਨਹੀਂਗਾ। ਇਨਸਾਨ ਸਿਰਫ ਆਪਣੇ ਜਿਹੜੇ ਕਿਸਾਨ ਆ ਇੱਕ ਦੂਜੇ ਵੱਜਦੇ ਪਏ ਆ, ਸੱਟਾਂ ਲੱਗਦੀਆਂ, ਕਿੰਨੇ ਜ਼ਖਮੀ ਹੋ ਗਏ ਆ। 56 ਇੰਚ ਮੇਰੇ ਲੱਗੀ ਆਈ, ਮੋਹਰੇ ਸੀਗੇ ਅਸੀਂ।
ਤੁਹਾਡੇ ਵੀ ਸੱਟ ਲੱਗੀ ਹੋਈ ਆ ਮੂੰਹ ਦੇ ਉੱਤੇ।
ਜੇ ਕਹਿੰਦਾ 56 ਇੰਚ ਦਾ ਸੀਨਾ ਆ, ਇੱਕ ਵਾਰੀ ਆ ਜਾ, ਜਿਹਨੂੰ ਮਰਜ਼ੀ ਸਾਡੇ ਬਜ਼ੁਰਗ ਨੂੰ ਲੈ ਲਾ, ਗੱਭਿਓਂ ਪਾੜ ਕੇ ਰੱਖ ਦੋ ਤੈਨੂੰ। ਜੇ ਇਹਨਾਂ ਦੀ ਗੱਲ ਕਰ ਲਈਏ, ਜੇ ਇਹ ਕਹਿੰਦੇ ਜੇ ਭਾਵੇਂ 20 20 ਆ ਜਾਣ, ਅਸੀਂ ਇਕੱਲਾ ਹੋਵਾਂਗੇ, ਮੈਂ ਇਕੱਲਾ ਹੋਊਂ, 20 ਜਾਣੇ ਆ ਜਾਣ ਮੇਰੇ ਨਾਲ ਮੁਕਾਬਲਾ ਕਰਨ, ਮਰ ਗਿਆ ਕੋਈ ਕੇਸ ਨਹੀਂ ਬਣੂਗਾ। ਜੇ ਇਹ 20 ਮਾਰਤੇ ਫੇਰ ਮੇਰੇ ਤੇ ਨਾ ਬਣੇ।
ਜੇ ਸ਼ਾਂਤਮਈ ਬੈਠੇ ਆ, ਉਹਨਾਂ ਨੂੰ ਅੱਗੇ ਜਾਣਦੇ ਆ, ਜਾਣ ਦਿਓ। ਜਾਂ ਕੋਈ ਤੁਹਾਡੀ ਕੋਈ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾਉਂਦੇ ਤਾਂ ਦੱਸੋ ਤੁਸੀਂ। ਸ਼ਾਂਤਮਈ ਆ, ਸ਼ਾਂਤਮਈ ਜਾਣ ਦਿਓ। ਇਹ ਧੱਕਾ ਆ। ਹੁਣ ਜੇ ਬਾਰਡਰ ਲਾ ਜਾਂ ਤਾਂ ਪੱਕਾ ਹੀ ਲਾ ਦਿਓ।
ਜਥੇਬੰਦੀਆਂ ਨੇ ਆਖਿਆ ਜੀ ਵੀ ਆਹ ਮੀਟਿੰਗ ਕਰ ਰਹੇ ਆ, ਤੁਸੀਂ ਕੁਝ ਨਹੀਂ ਬੋਲਣਾ, ਅਸੀਂ ਤੁਹਾਡੇ ਸਾਹਮਣੇ ਬੈਠੇ ਆ ਜੀ। ਕੋਈ ਲੰਗਰ ਛਕ ਰਿਹਾ, ਕੋਈ ਚਾਹ ਪੀ ਰਿਹਾ, ਠੀਕ ਹੈ ਜੀ।
ਬਿਲਕੁਲ, ਅਸੀਂ ਵੀ ਇਹੀ ਰਿਪੋਰਟ ਕਰ ਰਹੇ ਹਾਂ ਕਿ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ, ਜਦ ਕਿ ਲੋਕ ਬੈਠੇ ਹੋਏ ਅਜੇ ਵੀ ਜ਼ਮੀਨ ਤੇ ਬੈਠੇ ਹੋਏ ਆ।
ਤੁਸੀਂ ਜ਼ਿਆਦਾ ਸਮਝਦਾਰ ਹੋ ਜੀ, ਤੁਹਾਨੂੰ ਪਤਾ। ਫਿਰ ਉੱਤੇ ਆ ਕੇ ਗੋਲੇ ਸੁੱਟਣ ਲੱਗ ਪੈਂਦੇ ਨੇ। ਇਹ ਜਿਹੜੀ ਸੈਨਾ ਹੈ, ਇਹ ਹਿੰਦੁਸਤਾਨ ਦੀ ਸੈਨਾ ਸਭ ਤੋਂ ਡਰਪੋਕ ਸੈਨਾ ਹੈ। ਕਿਆ ਕਰ ਲਿਆ ਚਾਈਨਾ ਨੇ? ਕਈ ਕਿਲੋਮੀਟਰ ਤੱਕ ਉਹਨਾਂ ਨੇ ਆਪਣੇ ਕਬਜ਼ਾ ਕਰ ਲਿਆ। ਅੱਧਾ ਸ਼੍ਰੀਨਗਰ ਪਾਕਿਸਤਾਨ ਵਾਲੇ ਲੈ ਗਏ ਨੇ, ਉਹ ਬਹਾਦਰ ਲੋਕ ਨੇ, ਠੀਕ ਹੈ ਜੀ। ਇਹ ਬਹਾਦਰੀ ਇਹਨਾਂ ਦੇ ਆਪਣੇ 15 60 ਕਦੀ ਦਰਬਾਰ ਸਾਹਿਬ ਤੇ ਅਟੈਕ ਕਰਤਾ, ਕਦੀ ਕਿਸਾਨਾਂ ਤੇ ਅਟੈਕ ਕਰਤਾ। ਹਾਂ, ਇਹਨੂੰ ਬਹਾਦਰੀ ਆਖਦੇ ਨੇ।
ਉੱਥੇ ਜਾ ਕੇ ਲਓ ਪੰਗਾ ਤਾਂ ਉਹਨਾਂ ਗੱਲ ਲਓ, ਤੁਹਾਡਾ ਫਰਜ਼ ਬਣਦਾ ਵੀ ਆਪਣੀ ਦੇਸ਼ ਦੀ ਸੁਰੱਖਿਆ ਉੱਥੇ ਜਾ ਕੇ ਕਰੋ। ਤੁਸੀਂ ਆਪਣੇ ਕੋਲ ਉਰੇ ਕਾਹਦੇ ਲੱਗ ਗਏ? ਦੇਖ ਤਾਂ ਕਿਆ ਹਾਲ ਕਰ।
ਅਸੀਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ ਕਿ ਸ਼ੈਲਿੰਗ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਉਹ ਦੇਖੋ, ਉਹ ਦੇਖੋ, ਇਹ ਅਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ। ਆਹ ਦੇਖੋ, ਸ਼ੈਲਿੰਗ ਜਿਹੜੀ ਹੈ ਉਹ ਦੁਬਾਰਾ ਕਿਸ ਤਰ੍ਹਾਂ ਦੇ ਨਾਲ ਸ਼ਾਂਤਮਈ ਬੈਠੇ ਲੋਕਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ। ਇਹ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਜਿਸ ਸਮੇਂ ਅਸੀਂ ਇੰਟਰਵਿਊ ਕਰ ਰਹੇ ਹੈਗੇ, ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਸੇ ਸਮੇਂ ਅਚਾਨਕ ਫਾਇਰਿੰਗ ਜਿਹੜੀ ਹੈ ਉਹ ਹਰਿਆਣਾ ਵੱਲੋਂ ਸ਼ੁਰੂ ਹੋ ਜਾਂਦੀ ਹੈ। ਡਰੋਨ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਦੇ ਨਾਲ ਡਰੋਨ ਉੱਡਦੇ ਨੇ ਔਰ ਇਹ ਡਰੋਨ ਉਸੇ ਜਗ੍ਹਾ ਨੂੰ ਆਇਡੈਂਟੀਫਾਈ ਕਰਦੇ ਨੇ ਜਿਸ ਤਰ੍ਹਾਂ ਜਿੱਥੇ ਭੀੜ ਜ਼ਿਆਦਾ ਹੁੰਦੀ ਆ। ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਡਰੋਨ ਤੋਂ ਫਾਇਰਿੰਗ ਕੀਤੀ ਜਾ ਰਹੀ ਹੈ। ਇਹ ਡਰੋਨ ਜਿਸ ਜਿਸ ਜਗ੍ਹਾ ਤੇ ਵੀ ਭੀੜ ਜ਼ਿਆਦਾ ਨਜ਼ਰ ਆਉਂਦੀ ਹੈ, ਉਸੇ ਜਗ੍ਹਾ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਉਹ ਦੇਖੋ, ਜਿੱਥੇ ਲੋਕ ਜ਼ਿਆਦਾ ਖੜੇ ਹੁੰਦੇ ਨੇ ਸ਼ਾਂਤਮਈ ਤਰੀਕੇ ਦੇ ਨਾਲ, ਇੱਕ ਡਰੋਨ 4 4 5 5 ਜਗ੍ਹਾ ਦੇ ਉੱਤੇ ਧੂਏ ਦੇ ਨਾਲ ਸਾਹ ਬੰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸੇ ਸਮੇਂ ਇਹ ਡਰੋਨ ਵੱਲੋਂ ਫਾਇਰਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਗੋਲੇ ਸੁੱਟ ਕੇ ਇਹ ਡਰੋਨ, ਹਰਿਆਣਾ ਫੋਰਸ ਦਾ ਡਰੋਨ, ਇਹ ਵਾਪਸ ਜਾ ਰਿਹਾ ਹੈਗਾ ਔਰ ਉਸੇ ਸਮੇਂ ਇਹ ਡਰੋਨ ਦੇ ਨਾਲ ਜਿਹੜੀ ਹੈ ਉਹ ਅੱਖਾਂ 'ਚ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਡਰੋਨ ਜਿਹੜੇ ਹਮਲੇ ਆ ਦੁਬਾਰਾ ਹਰਿਆਣਾ ਦੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਲਗਾਤਾਰ ਸ਼ੈਲਿੰਗ ਹੋ ਰਹੀ ਹੈ, ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਇਸ ਜਗ੍ਹਾ ਦੇ ਉੱਤੇ। ਖੇਤ ਦੇ ਵਿੱਚ ਜਿਹੜੇ ਕਿਸਾਨ ਬੈਠੇ ਹੋਏ ਨੇ ਔਰ ਧੂਏ ਦੀ ਪਰਤ, ਜਿਹੜੇ ਜ਼ਹਿਰੀਲੇ ਧੂਏ ਦੀ ਪਰਤ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਧੂਏ ਦੀ ਪਰਤ, ਚਾਰੇ ਪਾਸੇ ਡਰੋਨ ਦਾ ਧੂਆਂ ਹੈਗਾ ਔਰ ਜਿਸ ਦੇ ਨਾਲ ਉਸੇ ਸਮੇਂ ਜਿਹੜੀ ਆ ਬਹੁਤ ਤੇਜ਼ ਜਲਨ ਅੱਖਾਂ ਤੇ, ਸਕਿਨ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਦੇ ਨਾਲ ਸਕਿਨ ਸੜਨੀ ਸ਼ੁਰੂ ਹੁੰਦੀ ਹੈ। ਲਗਾਤਾਰ ਇਹ ਹਰਿਆਣਾ ਵੱਲੋਂ ਜਿਹੜੇ ਹਮਲੇ ਕੀਤੇ ਜਾ ਰਹੇ ਨੇ। ਸਵੇਰੇ 11 ਵਜੇ ਤੋਂ ਇਹ ਡਰੋਨ ਦੀ ਜਿਹੜੀ ਹੈ ਹਮਲੇ ਅਥਰੂ ਗੈਸ ਦੇ ਸ਼ੁਰੂ ਹੋਏ ਨੇ। ਔਰ ਇਹ ਨਮਕ ਲੂਣ ਕਿਉਂ ਵੰਡ ਰਹੇ, ਕੀ ਅਸਰ ਫਾਇਦਾ ਹੁੰਦਾ ਇਹਦੇ ਨਾਲ?
ਲੂਣ ਦਾ ਜਿਹੜਾ ਗਲ ਦਾ ਧੂੰਆਂ ਗਲ ਨੂੰ ਫੜਦਾ ਜੀ, ਸਾਹ ਨਹੀਂ ਆਉਂਦਾ, ਇਹ ਮਿੰਟ 'ਚ ਖੋਲ ਦਿੰਦਾ ਜੀ। ਇਹ ਨਮਕ ਇਹਦੀ ਗਲਾ ਬੰਦ ਹੁੰਦਾ ਜੀ, 1
ਕਿਸ ਤਰ੍ਹਾਂ ਜਿਹੜਾ ਗਲਾ ਬੰਦ
ਉਹਦੇ ਲਈ ਲੂਣ ਲਾ ਕੇ ਆਪਣਾ ਵਧੀਆ ਮਤਲਬ ਐਂ ਲੱਗਦਾ ਸਕੂਨ ਜਿਹਾ ਮਿਲ ਜਾਂਦਾ, ਸਾਫ਼ ਹੋ ਜਾਂਦਾ ਵੀ ਜਿਵੇਂ ਚਮਰਾੜ ਲੱਗਦਾ, ਅੱਖਾਂ 'ਚ ਲੜਦਾ, ਅੱਖਾਂ ਤੇ ਪਾਣੀ ਮਾਰੋ, ਰੁਮਾਲ ਗਿੱਲਾ ਕਰ ਲਓ, ਉਹਦੇ ਨਾਲ ਆਪਾਂ ਨੂੰ ਫਰਕ ਹੈ।
ਮਿੰਟ 'ਚ ਖੋਲ ਦਿੰਦਾ ਜੀ। ਹਾਂਜੀ ਹਾਂ।
ਨੂਣ ਲਾ ਕੇ ਨੂਣ ਨਾਲ ਸਾਹ ਹੋ ਜਾਂਦਾ। ਹਾਂਜੀ ਠੀਕ ਹੈ, ਤੇ ਮਾਸਕ ਲਾ ਲਓ ਚਾਹੇ, ਮਤਲਬ ਥੋੜਾ ਮਤਲਬ ਸਕੂਨ ਮਿਲਦਾ ਉਹਦੇ ਨਾਲ। ਇਹਦੇ ਲਈ ਆ ਖੱਚਰ ਸਰਕਾਰ ਦਾ ਬੇੜਾ ਪੈ ਗਿਆ ਜਿਹੜਾ ਇੰਨਾ ਮਤਲਬ ਅਤਿਆਚਾਰ ਸਾਡੇ ਤੇ ਕਰ ਰਿਹਾ, ਵੀ ਚੰਗੀ ਗੱਲ ਨਹੀਂ ਹੈਗੀ ਆ। ਪਰਮਾਤਮਾ ਗੁਰੂ ਦੇ ਸਿੰਘ ਹੈ, ਗੁਰੂ ਗੋਬਿੰਦ ਸਿੰਘ ਦਾ ਥਾਪੜਾ ਸਾਡੇ ਤੇ, ਸਾਨੂੰ ਕੋਈ ਨਹੀਂ ਮਾਰ ਸਕਿਆ, ਨਾ ਮਾਰੇ। 2% ਨੇ, ਉਹ 98% ਨੇ, ਆ 2% ਨਹੀਂ ਇਹਨਾਂ ਕੋਲ ਸਾਂਭ ਰਹੇ ਹੈਗੇ। ਜੇ ਉੱਪਰੋਂ ਕਦੇ ਐਲਾਨ ਆ ਗਿਆ ਪਰਮਾਤਮਾ ਦੀ ਕਿਰਪਾ ਨਾਲ ਕੁਝ ਵੀ ਨਹੀਂ ਰਹਿਣਾ ਹੈਗਾ, ਬੈਰੀ ਪੂਰੀ ਗੇਟ ਤਾਂ ਸਭ ਉੱਠ ਜਾਣੇ, ਪਰਮਾਤਮਾ ਦੀ ਕਿਰਪਾ ਹੈ, ਥਾਪੜਾ ਸਾਡੇ ਤੇ, ਕੋਈ ਦਿੱਕਤ ਨਹੀਂ ਹੈਗੀ ਸਾਨੂੰ। ਅਸੀਂ ਹੌਸਲਿਆਂ ਦੇ ਨਾਲ ਖੜੇ ਹਾਂ, ਬਹੁਤ ਵਧੀਆ ਸਾਡੇ ਨਾਲ ਚੱਲ ਰਿਹਾ, ਮਤਲਬ ਇੰਜੋਏ ਹੋ ਰਿਹਾ ਉਰੇ। ਦੇਖੋ ਸਾਰੀ ਦੁਨੀਆ ਇੰਜੋਏ 'ਚ ਖੜੀ ਹੈ। ਇਹ ਦੇਖੋ ਵਿਚਾਰੀ ਦੀ ਕਣਕ ਵੀ ਬੰਦੇ ਨੇ ਕਿਹਾ ਵੀ ਕਣਕ ਮੇਰੀ ਮਿੱਝੇ, ਕੋਈ ਗੱਲ ਨਹੀਂ ਹੈਗੀ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਤੁਸੀਂ ਅੱਗੇ ਵਧੋ, ਮਤਲਬ ਜੰਗ ਜਿੱਤਣੀ ਹੈ, ਜਿਵੇਂ ਪਹਿਲਾਂ 19 'ਚ ਜਿੱਤੀ ਹੈ, 20 'ਚ, ਇੱਦਾਂ ਹੀ ਹੁਣ ਜਿੱਤਣੀ ਹੈ। ਪਰਮਾਤਮਾ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਦੇ ਲਾਲ ਹੈ। ਅਸੀਂ ਦਬਣ ਵਾਲੀ ਕੌਮ ਹੈ ਹੀ ਨਹੀਂ, ਜਿੰਨੇ ਮਰਜ਼ੀ ਦਬਾ ਲਓ। ਸੂਰੀ ਸੀਗਾ, ਕਹਿੰਦਾ ਸੀਗਾ 2% ਤੇ ਫਲਾਣਾ, 2% ਨੇ ਠੋਕਦੇ 98%, 98% ਤੇ 2% ਰੁਕੇ ਨਹੀਂ ਰਹੇ। ਸਾਡੇ ਕੋਲ ਸਮਝ ਨਹੀਂ ਲੱਗ ਰਹੀ ਕੀ ਕਰਾਂ ਕੀ ਨਹੀਂ, ਅੱਗਲ ਬੱਗਲ ਹੋਏ ਪਏ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ ਰਾਤ ਨੂੰ।
ਨਹੀਂ, ਮੈਂ ਲੱਗ ਗਿਆ।
ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹਨਾਂ ਦਾ ਕਿਸਾਨਾਂ ਦੇ ਉੱਤੇ ਕੋਈ ਅਸਰ ਨਹੀਂਗਾ। ਤੁਸੀਂ ਦੇਖ ਰਹੇ ਹੋ ਕਿ ਅਥਰੂ ਗੈਸ ਦੇ ਗੋਲਿਆਂ ਨੂੰ ਤਾਂ ਅਸੀਂ ਸਕਿੰਟਾਂ ਦੇ ਵਿੱਚ ਬੁਝਾ ਦਿੰਦੇ ਹਾਂ, ਬਟ ਚੱਕਰ ਕੀ ਹੈ, ਜਿਹੜੇ ਉਧਰੋਂ ਛਰਲਿਆਂ ਵਾਲੇ ਗੋਲੇ ਛੱਡਦੇ ਨੇ, ਜਿਨ੍ਹਾਂ ਵਿੱਚ ਸਾਡੇ ਵੀਰ, ਸਾਡੇ ਬਜ਼ੁਰਗ ਜ਼ਖਮੀ ਹੋ ਰਹੇ ਆ। ਅਗਰ ਉਹ ਆਪਦੇ ਇੱਕ ਬਾਪ ਦੇ ਪੁੱਤ ਨੇ, ਅਸੀਂ ਵੰਗਾਰ ਕੇ ਕਹਿੰਦੇ ਆ ਹੱਥਾਂ ਨਾਲ ਹੱਥਾਂ ਨਾਲ ਲੜਨ, ਜੇ ਲੱਤਾਂ ਤੇ ਲੱਤਾਂ ਰੱਖ ਕੇ ਨਾ ਪਾੜ ਦਈਏ ਤਾਂ ਅਸੀਂ ਆਪਣੇ ਦਸ਼ਮੇਸ਼ ਪਿਤਾ ਦੇ ਪੁੱਤ ਨਹੀਂਗੇ। ਜਿਹੜੇ ਉਹ ਛਰਲਿਆਂ ਵਾਲੇ ਗੋਲੇ ਛੱਡਦੇ ਨੇ ਉਹ ਬੰਦ ਕਰਨ, ਔਰ ਜੇ ਅਸੀਂ 5 ਮਿੰਟਾਂ ਦੇ ਲੱਤ ਲੱਤ ਧਰ ਕੇ ਨਾ ਪਾੜ ਦਈਏ ਤਾਂ ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਾ ਆਖਿਓ।
ਸੋ ਇਹ ਜਗ੍ਹਾ ਜਿੱਥੇ ਅਸੀਂ ਖੜੇ ਆ, ਇਹ ਖੇਤ ਹੈਗਾ। ਅਸੀਂ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਜਿਹੜੇ ਸਕਰੀਨ ਤੇ, ਇਹ ਖੇਤ ਦੇ ਵਿੱਚ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ। ਸਾਡੇ ਨੂੰ ਵੀ ਇਸ ਧੂਏ ਦਾ ਬਹੁਤ ਜ਼ਿਆਦਾ ਅਸਰ ਹੋਇਆ, ਅੱਖਾਂ ਖੁੱਲ੍ਹ ਨਹੀਂ ਰਹੀਆਂ ਹੈਗੀਆਂ, ਸਕਿਨ ਜਿਹੜੀ ਹੈ, ਚਿਹਰੇ ਦੀ ਸਕਿਨ, ਅੱਖਾਂ ਦੀ ਸਕਿਨ ਬਹੁਤ ਬੁਰੀ ਤਰ੍ਹਾਂ ਨਾਲ ਜਲਨ ਹੋ ਰਹੀ ਹੈ ਔਰ ਇਹ ਖੇਤਾਂ ਦੇ ਵਿੱਚ ਜਿਹੜੀ ਹੈ ਉਹ ਫਾਇਰਿੰਗ ਕੀਤੀ ਜਾ ਰਹੀ ਹੈ। ਬਹੁਤ ਨਜ਼ਦੀਕ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਫੋਰਸ ਲੱਗੀ ਹੈ ਔਰ ਇਸ ਜਗ੍ਹਾ ਦੇ ਉੱਤੇ ਖਾਲੀ ਮੈਦਾਨ ਦੇ ਵਿੱਚ ਜਿੱਥੇ ਕਿਸਾਨ ਬੈਠੇ ਸੀਗੇ, ਉਹਨਾਂ ਬੈਠੇ ਹੋਏ ਕਿਸਾਨਾਂ ਦੇ ਉੱਤੇ 5-5 ਮਿੰਟ ਬਾਅਦ ਜਿਹੜੀ ਹੈ ਹਰਿਆਣਾ ਦੀ ਫੋਰਸ ਲਗਾਤਾਰ ਗੋਲੇ ਦਾਗਣੇ ਸ਼ੁਰੂ ਕਰ ਦਿੰਦੀ ਹੈ। ਹੁਣ ਇੱਕ ਇਸ ਨੂੰ ਆਸਾਨ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਕਿ ਖੇਤ ਦੇ ਵਿੱਚੋਂ ਕੋਈ ਐਸੀ ਚੀਜ਼, ਕੋਈ ਹਥਿਆਰ ਨਹੀਂ ਹੈ ਜੋ ਉੱਥੋਂ ਤੱਕ ਜਾ ਸਕੇ, ਯਾਨੀ ਕਿਸੇ ਤਰ੍ਹਾਂ ਦਾ ਹਮਲਾ ਇਸ ਪਾਸੇ ਕਿਸਾਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ। ਉਹਦੇ ਬਾਵਜੂਦ ਵੀ ਹਰਿਆਣਾ ਦੀ ਫੋਰਸ ਵੱਲੋਂ ਲਗਾਤਾਰ ਇਸ ਪਾਸੇ ਖੇਤਾਂ ਦੇ ਵਿੱਚ ਖੜੇ ਨਿਹੱਥੇ ਲੋਕਾਂ ਦੇ ਉੱਤੇ ਜਿਹੜੇ ਉਹ ਗੋਲੇ ਸੁੱਟੇ ਜਾ ਰਹੇ ਨੇ ਔਰ ਇਹ ਫਾਇਰਿੰਗ ਲਗਾਤਾਰ ਸਵੇਰ ਤੋਂ 11 ਵਜੇ ਤੋਂ ਜਾਰੀ ਹੈ। ਹੁਣ ਸ਼ਾਮ ਦੇ 5:30 ਵੱਜ ਚੁੱਕੇ ਨੇ ਔਰ ਅਜੇ ਤੱਕ ਹਰਿਆਣਾ ਦੀ ਫੋਰਸ 5-5 10-10 ਮਿੰਟ ਦੇ ਵਕਫੇ ਤੋਂ ਬਾਅਦ ਜਿਹੜੀ ਹੈ ਉਹ ਫਾਇਰਿੰਗ ਕਰ ਰਹੀ ਹੈ। ਕੈਮਰਾਮੈਨ ਅਨਿਲ ਦੇ ਨਾਲ ਪਮਿਲ ਭਾਟੀਆ, Dainik Savera, Shambhu Border.